ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ। ਆਪਾਂ ਵੀਡੀਓ ਸਟਾਰਟ ਕਰਨ ਲੱਗੇ ਸੀ। ਵੀਡੀਓ ਬਹੁਤ ਜ਼ਿਆਦਾ ਜ਼ਰੂਰੀ ਆ ਇਹ, ਹਨਾ। ਇਹ ਇੱਕ ਦਵਾਈ ਵਾਸਤੇ ਆ ਵੀਡੀਓ ਵੀ, ਦਵਾਈ ਹੈ ਇੱਕ ਜਿਹੜੀ ਆਪਾਂ ਬਣਾਉਂਦੇ ਆ, ਕਿਉਂਕਿ ਨਾ ਹੁਣ ਹਵਾ ਬਹੁਤ ਜ਼ਿਆਦਾ ਵਗਦੀ ਆ, ਜਿਨ੍ਹਾਂ ਦੇ ਢੂਈਆਂ 'ਚ ਟੀਕੇ ਲੱਗੇ ਹੋਏ ਆ ਉਹਨਾਂ ਦੀਆਂ ਢੂਈਆਂ ਬਹੁਤ ਦੁਖਦੀਆਂ, ਹਵਾ ਨਾਲ ਤਾਂ ਜ਼ਿਆਦਾ ਹੀ ਦੁਖਦੀਆਂ। ਜਿਹੜੇ ਪੁਰਾ ਵਗਦਾ ਹੁੰਦਾ, ਆਪਾਂ ਕਹਿ ਦਿੰਦੇ ਪੁਰਾ ਵਗਦਾ ਏ, ਤੇ ਜਿਨ੍ਹਾਂ ਦੇ ਆਪਰੇਸ਼ਨ ਹੋਏ ਹੁੰਦੇ ਆ, ਆਪਰੇਸ਼ਨ ਨਾਲ ਬੱਚੇ ਹੋਏ ਹੁੰਦੇ ਆ ਨਾ, ਡਿਲੀਵਰੀਆਂ ਹੋਈਆਂ ਹੁੰਦੀਆਂ, ਤੇ ਉਹਨਾਂ ਦੀਆਂ ਔਰਤਾਂ ਦੀਆਂ ਢੂਈਆਂ ਇੰਨੀਆਂ ਜ਼ਿਆਦਾ ਦੁਖਦੀਆਂ, ਉੱਠਿਆ ਵੀ ਨਹੀਂ ਜਾਂਦਾ ਗਾ, ਇੰਨੀਆਂ ਦਰਦ ਕਰਦੀਆਂ ਢੂਈਆਂ। ਉਹਦੇ ਲਈ ਆਪਾਂ ਦਵਾਈ ਦੱਸਣ ਲੱਗੇ ਆ, ਬਹੁਤ ਹੀ ਵਧੀਆ ਤੇ ਫਾਇਦੇਮੰਦ ਆ, ਕਿਉਂਕਿ ਅਸੀਂ ਖੁਦ ਇਸ ਦਵਾਈ ਦਾ ਆਪ ਇਸਤੇਮਾਲ ਕਰਦੇ ਹਾਂ, ਕਿਉਂਕਿ ਮੇਰੇ ਬ੍ਰਦਰ ਦੇ ਤੁਹਾਨੂੰ ਪਤਾ ਏ ਵੀ ਉਹਨਾਂ ਦਾ ਗੋਡੇ ਦਾ ਆਪਰੇਸ਼ਨ, ਉਹਨਾਂ ਦੇ 15 ਦਿਨਾਂ ਦੇ ਵਿੱਚ ਦੋ ਢੂਈ 'ਚ ਟੀਕੇ ਲੱਗੇ ਆ, ਜਿਹੜੇ ਇਹ ਟੀਕੇ ਦਰਦ ਕਰਦੇ ਆ। ਪਰ ਇਹ ਆਪਾਂ ਜਿਹੜੀ ਦਵਾਈ ਆਪਾਂ ਬਣਾਉਂਦੇ ਉਹ ਖਾਂਦੇ, ਇਹ ਦਵਾਈ ਨਾਲ ਉਹਨਾਂ ਇੰਨਾ ਬਹੁਤ ਜ਼ਿਆਦਾ ਫਰਕ ਆ, ਤੇ ਉਹ ਆਪਾਂ ਦਵਾਈ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ, ਤਾਂ ਮੈਂ ਸਪੈਸ਼ਲ ਅੱਜ ਦੁਬਾਰਾ ਇੱਕ ਵੀਡੀਓ ਪਾਉਣ ਲੱਗੀ ਆ। ਤੇ ਮੈਂ ਸੋਚਿਆ ਵੀ ਤੁਹਾਡੇ ਨਾਲ ਦਵਾਈ ਸ਼ੇਅਰ ਕੀਤੀ ਜਾਵੇ ਜਿਹੜੀ ਆਪਾਂ ਬਣਾਉਂਦੇ ਆ, ਤੇ ਕਿਵੇਂ ਖਾਣੀ ਹੈ ਇਹ ਦਵਾਈ ਤੇ ਕਿਵੇਂ ਤੁਹਾਨੂੰ ਫਰਕ ਪੈਣਾ ਹੈ ਨਾ, ਤੇ ਉਹ ਤੁਹਾਨੂੰ ਆਪਾਂ ਸ਼ੇਅਰ ਕਰਨ ਲੱਗੇ ਆ। ਤੇ ਆਜੋ ਤੁਸੀਂ ਇਦਾਂ ਦਵਾਈ ਬਣਾਇਓ ਤੇ ਬਹੁਤ ਕੰਮ ਦੀ ਵੀਡੀਓ ਗਾਂਹ ਸ਼ੇਅਰ ਵੀ ਕਰਿਓ, ਹਨਾ। ਤੇ ਆਜੋ ਆਪਾਂ ਦਵਾਈ ਬਣਾਉਣ ਦਾ ਤਰੀਕਾ ਦੱਸਦੇ ਆਪਾਂ ਨੂੰ ਕੀ ਕੁਛ ਚਾਹੀਦਾ। ਹਾਂਜੀ, ਉਸ ਦੇ ਲਈ ਪਹਿਲਾਂ ਤਾਂ ਆਪਾਂ ਨੂੰ ਇੱਕ ਕੁੰਡਾ ਘੋਟਣਾ ਚਾਹੀਦਾ ਮੇਨ, ਠੀਕ ਹੈ ਨੀ? ਕੁੰਡਾ ਘੋਟਣਾ ਬਹੁਤ, ਇਹਦੇ ਵਿੱਚ ਆਪਾਂ ਦਵਾਈ ਬਣਾਉਣੀ ਆ ਤੇ ਕੁੰਡਾ ਘੋਟਣੇ ਦੇ ਵਿੱਚ ਹੀ ਕੁੱਟਣੀ ਆ, ਆਪਾਂ ਮੈਕਸੀ ਵਿੱਚ ਨਹੀਂ ਕੁੱਟਣੀ ਇਹ। ਉਹਦੇ ਲਈ ਆਪਾਂ ਨੂੰ ਪਹਿਲੇ ਨੰਬਰ ਤੇ ਕੀ ਚਾਹੀਦਾ ਏ? ਮਿਸ਼ਰੀ। ਜਿਹੜੀ ਮਿਸ਼ਰੀ 'ਚ ਧਾਗੇ ਵਾਲੀ ਮਿਸ਼ਰੀ ਆਪਾਂ ਕਹਿ ਦਿੰਦੇ ਆ, ਉਹ ਮਿਸ਼ਰੀ ਚਾਹੀਦੀ। ਪਹਿਲਾਂ ਆਪਾਂ ਮਿਸ਼ਰੀ ਕੁੱਟ ਲਾਂਗੇ ਸਵਾਰ ਕੇ, ਕਿਉਂਕਿ ਮਿਸ਼ਰੀ ਨਾ ਬੁੜਕ ਜਾਂਦੀ ਹੁੰਦੀ ਹੈ, ਕੁੱਟਣੀ ਔਖੀ ਹੁੰਦੀ ਹੈ, ਇਹਨੂੰ ਪਹਿਲਾਂ ਕੁੱਟ ਲਈਏ। ਹਾਂਜੀ, ਆਪਾਂ ਧਾਗਾ ਕੱਢ ਦੇਣਾ, ਜੇ ਵਿੱਚ ਮਿਸ਼ਰੀ ਦਾ ਧਾਗਾ ਹੁੰਦਾ, ਧਾਗਾ ਨਹੀਂ ਵਿੱਚ ਕੁੱਟਣਾਗਾ। ਧਾਗਾ ਕੱਢ ਕੇ ਮਿਸ਼ਰੀ ਆਪਾਂ ਕੁੱਟ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਨੰਬਰ 2 ਤੇ ਕੀ ਪਾਉਣੇ ਆ? ਮੇਥੇ। ਮੇਥੇ ਤੇ ਨੰਬਰ 3 ਤੇ ਪਾਉਣੀ ਆਪਾਂ ਸੌਂਫ। ਤੁਸੀਂ ਆਪਦੇ ਅਕੋਰਡਿੰਗ ਜਿੰਨਾ ਬਣਾਉਣਾ ਚਾਹੁੰਦੇ ਹੋ ਉਨਾ ਬਣਾ ਸਕਦੇ ਹੋ। ਹਾਂਜੀ, ਹੁਣ ਆਪਾਂ ਪਾਤੀ ਨਾਲ ਹੀ ਸੌਂਫ। ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਸਵਾਰ ਕੇ ਕੁੰਡੇ ਘੋਟਣੇ ਨਾਲ ਕੁੱਟ ਲੈਣਾ, ਪੂਰਾ ਐਨ ਪਾਊਡਰ ਬਣਾ ਲੈਣਾ। ਹਾਂਜੀ, ਆਪਾਂ ਇਹ ਤਿੰਨਾਂ ਚੀਜ਼ਾਂ ਦਾ ਕੱਟ ਕੇ ਪਾਊਡਰ ਬਣਾ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚੀਜ਼ ਹੋਰ ਐਡ ਕਰਨੀ ਆ, ਉਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੀ ਕਰਨੀ ਆ। ਉਹ ਕਰਨੀ ਆਪਾਂ ਅੰਬ ਹਲਦੀ। ਅੰਬ ਹਲਦੀ ਇਹਦੇ ਵਿੱਚ ਐਡ ਕਰਨੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਲਾ ਲੈਣਾ। ਇਹਨੂੰ ਕਿਸੇ ਡੱਬੀ ਦੇ ਵਿੱਚ ਪਾ ਕੇ ਰੱਖ ਲੈਣਾ ਤੇ ਇਹਦਾ ਇੱਕ ਚਮਚਾ ਤੁਸੀਂ ਰਾਤ ਨੂੰ ਦੁੱਧ ਨਾਲ ਲੈਣਾ। ਹਾਂਜੀ, ਜਿਨ੍ਹਾਂ ਦੀ ਢੂਈ ਦੁਖਦੀ ਹੈ, ਪਲੀਜ਼ ਉਹ ਇਹ ਦਵਾਈ ਘਰ ਵਿੱਚ ਜ਼ਰੂਰ ਬਣਾਉਣ, ਬਣਾ ਕੇ ਰਾਤ ਨੂੰ ਦੁੱਧ ਜਾਂ ਪਾਣੀ ਨਾਲ ਜ਼ਰੂਰ ਲੈ ਕੇ ਪੀਣ ਤੇ ਤੁਹਾਡੀ ਢੂਈ ਆ ਜਿਹੜੀ ਬਿਲਕੁਲ ਹਟ ਜੂਗੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਹਨਾ। ਤੇ ਮਿਲਦੇ ਆਪਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.